ਅੱਜ ਕੱਲ ਆਨਲਾਈਨ ਗੇਮ ਖੇਡਣ ਦਾ ਬੜਾ ਟ੍ਰੈਂਡ ਹੈ, ਪਰ ਆਪਾਂ ਇਸ ਦੇ ਨਾਲ ਨਾਲ ਇਹ ਵੀ ਦੇਖਦੇ ਹਾਂ ਕਿ ਕਈ ਬੰਦਿਆਂ ਦੇ ਲੱਖਾਂ ਰੁਪਏ ਇਸ ਗੇਮ ਦੇ ਥਰੂ ਚਲੇ ਜਾਂਦੇ ਨੇ ਤੇ ਕਈ ਮਸ਼ਹੂਰੀਆਂ ਇਦਾਂ ਦੀਆਂ ਵੀ ਆਉਂਦੀਆਂ ਕਿ ਗੇਮ ਖੇਡ ਕੇ ਕੋਈ ਕਰੋੜਪਤੀ ਬਣ ਗਿਆ। ਪਰ ਜ਼ਿਆਦਾਤਰ ਇਹ ਗੇਮਾਂ ਜੂਆ ਨੇ ਤੇ ਜੂਏ ਨੇ ਕਦੇ ਵੀ ਕਿਸੇ ਦੇ ਘਰ ਨਹੀਂ ਬੰਨੇ। ਜੂਏ ਦੇ ਨਾਲ ਘਰ ਹਮੇਸ਼ਾ ਤਬਾਹੀ ਹੋਏ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਮੁੰਡਾ ਗੇਮ ਖੇਡਦਾ ਹੈ ਤੇ ਗੇਮ ਦੇ ਵਿੱਚ ਉਸ ਦੀ ਮਾਤਾ ਦੇ ਖਾਤੇ ਦੇ ਵਿੱਚੋਂ 40,000 ਰੁਪਏ ਉੱਡ ਜਾਂਦੇ ਨੇ ਤੇ ਫਿਰ ਉਹ ਉਸ ਦੀ ਭਰਪਾਈ ਕਰਨ ਲਈ ਉਹ ਕਰਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਤੇ ਜਦੋਂ ਫਿਰ ਸਾਰਾ ਰਾਜ ਖੁੱਲਦਾ ਹੈ ਤਾਂ ਸੁਣ ਕੇ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਕੋਈ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਬੁਲੰਦ ਸ਼ਹਿਰ, ਇਸ ਦਾ ਥਾਣਾ ਸਤਾਰੀ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਸੇਖੂਪੁਰ। ਇੱਥੋਂ ਦਾ ਰਹਿਣ ਵਾਲਾ ਚੰਦਰ ਪ੍ਰਕਾਸ਼, ਜਿਸ ਦੇ ਤਿੰਨ ਬੱਚੇ ਸਨ। ਇਸ ਦੀ ਘਰਵਾਲੀ ਦਾ ਨਾਂ ਸੁਮਨ ਸੀ ਤੇ ਇਹਨਾਂ ਦਾ ਇੱਕ ਬੱਚਾ ਸੀ ਹਰਸ਼, ਜਿਸ ਦੀ ਉਮਰ ਲਗਭਗ 6-7 ਸਾਲ ਸੀ ਤੇ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦਾ ਸੀ, ਯੂਕੇਜੀ ਦੇ ਵਿੱਚ। ਗੱਲ ਹੈ 9 ਜੁਲਾਈ 2022 ਦੀ। ਹਰਸ਼ ਸਕੂਲ ਜਾਂਦਾ ਹੈ ਤੇ 2 ਵਜੇ ਜਦੋਂ ਉਸ ਦੀ ਵੈਨ ਵਾਪਸ ਆਉਂਦੀ ਹੈ ਤਾਂ ਉਸ ਵਿੱਚ ਹਰਸ਼ ਨਹੀਂ ਹੁੰਦਾ। ਹੁਣ ਜਦੋਂ ਹਰਸ਼ ਬਾਰੇ ਪਤਾ ਕੀਤਾ ਜਾਂਦਾ ਹੈ ਕਿ ਉਹ ਕਿੱਥੇ ਆ, ਕਿਉਂ ਨਹੀਂ ਆਇਆ, ਤਾਂ ਮਾਂ-ਬਾਪ, ਸਾਕ ਸੰਬੰਧੀ, ਆਂਢੀ ਗੁਆਂਢੀ ਸਭ ਪਰੇਸ਼ਾਨ ਹੋ ਜਾਂਦੇ ਆ ਜਦੋਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਹਰਸ਼ ਦਾ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਹਰਸ਼ ਦੀ ਤਲਾਸ਼ ਕੀਤੀ ਜਾਂਦੀ ਹੈ, ਸਕੂਲ ਦੇ ਵਿੱਚ ਜਾ ਕੇ ਪੁੱਛਿਆ ਜਾਂਦਾ ਹੈ, ਪਰ ਹਰਸ਼ ਤਾਂ ਕਿਤੇ ਵੀ ਨਹੀਂ ਮਿਲਿਆ ਸੀ। ਹੁਣ ਪਰਿਵਾਰ ਵਾਲੇ ਥਾਣੇ ਦੇ ਵਿੱਚ ਜਾਂਦੇ ਨੇ, ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਈ ਜਾਂਦੀ ਹੈ ਤੇ ਲੋਕ ਪ੍ਰਦਰਸ਼ਨ ਕਰਦੇ ਆ, ਕਿਉਂਕਿ ਇੱਕ 6-7 ਸਾਲਾਂ ਦੇ ਬੱਚੇ ਦੀ ਜ਼ਿੰਦਗੀ ਦਾ ਮਾਮਲਾ ਸੀ। ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ, ਪਰ ਹਰਸ਼ ਦੀ ਕਿਤੇ ਵੀ ਕੋਈ ਖਬਰ ਨਹੀਂ ਸੀ। ਤਲਾਸ਼ ਕੀਤੀ ਜਾਂਦੀ ਹੈ, ਪਰ ਹਰਸ਼ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਪੁਲਿਸ ਵੀ ਹੁਣ ਆਪਣੇ ਤੌਰ ਤੇ ਸਕੂਲ ਵਾਲਿਆਂ ਤੋਂ ਪੁੱਛਦੀ ਹੈ, ਡਰਾਈਵਰ ਤੋਂ ਪੁੱਛਦੀ ਹੈ, ਪਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਪ੍ਰਦਰਸ਼ਨ ਹੁੰਦਾ ਹੈ, 10 ਜੁਲਾਈ ਆ ਜਾਂਦੀ ਹੈ, 10 ਜੁਲਾਈ 2022 ਆ ਜਾਂਦਾ ਹੈ ਲਗਭਗ 11 ਵਜੇ। ਤਾਂ ਅਲੀਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਕੋਲ ਨਦੀ ਲੰਘ ਰਹੀ ਸੀ, ਉਸ ਵਿੱਚ ਇੱਕ ਬੱਚੇ ਦੀ ਲਾਸ਼ ਤੈਰ ਰਹੀ ਸੀ। ਤਾਂ ਜਦੋਂ ਆਸੇ-ਪਾਸੇ ਵਾਲੇ ਬੱਚੇ ਦੀ ਲਾਸ਼ ਦੇਖਦੇ ਆ ਤਾਂ ਉਹ ਲਾਸ਼ ਨੂੰ ਕੱਢ ਲੈਂਦੇ ਆ, ਕਿਉਂਕਿ ਇਸ ਬੱਚੇ ਦੇ ਵਰਦੀ ਪਾਈ ਹੋਈ ਸੀ। ਤਾਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹ ਬੱਚਾ, ਕਿਉਂਕਿ ਉੱਥੋਂ 300-400 ਮੀਟਰ ਦੂਰ ਇੱਕ ਸਕੂਲ ਸੀ, ਕਿ ਉਸ ਸਕੂਲ ਦਾ ਨਾ ਹੋਵੇ। ਜਦੋਂ ਇਸ ਬੱਚੇ ਨੂੰ ਕੱਢਿਆ ਜਾਂਦਾ ਹੈ, ਕੱਢ ਕੇ ਇਸ ਦਾ ਆਇਡੈਂਟੀਟੀ ਕਾਰਡ ਦੇਖਿਆ ਜਾਂਦਾ ਹੈ, ਤਾਂ ਲੋਕਾਂ ਨੂੰ ਪਤਾ ਲੱਗਦਾ ਕਿ ਇੱਥੋਂ ਦਾ ਨਹੀਂ, ਇਹ ਤਾਂ ਸਗੋਂ ਸਤਾਰੀ ਦਾ ਰਹਿਣ ਵਾਲਾ ਗਾ, ਸ਼ੇਖਪੁਰਾ ਦਾ ਰਹਿਣ ਵਾਲਾ ਗਾ। ਤਾਂ ਹੁਣ ਇਸ ਦੀ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ, ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੋ ਜਾਂਦੀ ਹੈ ਤੇ ਇਹ ਵੀਡੀਓ ਜਾਂਦੀ ਜਾਂਦੀ ਸਤਾਰੀ ਥਾਣੇ ਦੀ ਪੁਲਿਸ ਦੇ ਕੋਲ ਪਹੁੰਚਦੀ ਹੈ। ਤੇ ਹੁਣ ਜਦੋਂ ਪੁਲਿਸ ਨੂੰ ਪਤਾ ਲੱਗਦਾ ਕਿ ਬੱਚੇ ਦੀ ਲਾਸ਼ ਉੱਥੇ ਆ, ਤਾਂ ਬੱਚੇ ਦੀ ਲਾਸ਼ ਕਬਜ਼ੇ ਦੇ ਵਿੱਚ ਲੈਤੀ ਜਾਂਦੀ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪਰ ਇੱਧਰ ਲੋਕਾਂ ਦੇ ਵਿੱਚ ਰੋਹ ਸੀ ਤੇ ਇਹਨਾਂ ਨੇ NH3 ਜੋ ਅਲੀਗੜ੍ਹ ਵਾਲਾ ਹਾਈਵੇ ਸੀ ਉਸ ਨੂੰ ਜਾਮ ਕੀਤਾ ਹੋਇਆ ਸੀ, ਲੋਕ ਪ੍ਰਦਰਸ਼ਨ ਕਰ ਰਹੇ ਸੀ। ਜਦੋਂ ਹਰਸ਼ ਦੀ ਮੌਤ ਦਾ ਪਤਾ ਲੱਗਦਾ ਕਿ ਕਿਸੇ ਨੇ ਉਸ ਦਾ ਕਤਲ ਕਰ ਦਿੱਤਾ, ਤਾਂ ਲੋਕ ਹੋਰ ਭੜਕ ਜਾਂਦੇ ਨੇ। ਹੁਣ ਪੁਲਿਸ ਵਾਲਿਆਂ ਦੇ ਉੱਤੇ ਵੀ ਲੋਕ ਹਮਲਾ ਕਰ ਦਿੰਦੇ ਨੇ ਤੇ ਇਸ ਭੀੜ ਨੂੰ ਜੋ ਉੱਗਰ ਹੋ ਗਈ ਸੀ ਇਸ ਨੂੰ ਸ਼ਾਂਤ ਕੀਤਾ ਜਾਂਦਾ ਤੇ ਪੁਲਿਸ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਜਲਦ ਹੀ ਜੋ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਸਕੂਲ ਦੇ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੋ ਵੈਨ ਦਾ ਡਰਾਈਵਰ ਹੁੰਦਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇਹਨਾਂ ਤੋਂ ਪੁੱਛਿਆ ਜਾਂਦਾ, ਪਰ ਇਹ ਕਹਿ ਰਹੇ ਸੀ ਕਿ ਸਾਨੂੰ ਕੁਝ ਨਹੀਂ ਪਤਾ। ਸਮਾਂ ਲੰਘਦਾ ਹੈ, 11 ਜੁਲਾਈ, 12 ਜੁਲਾਈ, 13, 14, 15 ਜੁਲਾਈ ਆ ਜਾਂਦੀ ਹੈ। ਪੁਲਿਸ ਇਹਨਾਂ ਅਧਿਕਾਰੀਆਂ ਤੋਂ ਲਗਾਤਾਰ ਪੁੱਛ ਰਹੀ ਸੀ, ਟੀਚਰਾਂ ਤੋਂ ਪੁੱਛ ਰਹੀ ਸੀ। ਕੋਈ ਟੀਚਰ ਕਹਿ ਰਿਹਾ ਸੀ ਕਿ ਹਰਸ਼ ਅੱਧੀ ਛੁੱਟੀ ਵੇਲੇ ਤੱਕ ਸਕੂਲ ਦੇ ਵਿੱਚ ਸੀ, ਕੋਈ ਕਹਿ ਰਿਹਾ ਸੀ ਕਿ ਸਾਰੀ ਛੁੱਟੀ ਵੇਲੇ ਤੱਕ ਸਕੂਲ ਦੇ ਵਿੱਚ ਸੀ, ਪਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਪੁਲਿਸ 6 ਟੀਮਾਂ ਬਣਾਉਂਦੀ ਹੈ, ਪੁਲਿਸ ਦਿਨ ਰਾਤ ਇੱਕ ਕਰਦੀ ਹੈ ਕਿਉਂਕਿ ਇੱਕ ਬੱਚੇ ਦੇ ਕਤਲ ਦਾ ਮਾਮਲਾ ਸੀ। ਹੁਣ ਪੁਲਿਸ ਇਸ ਗੱਲ ਦੇ ਵਿੱਚ ਹੀ ਉਲਝੀ ਹੋਈ ਸੀ ਕਿ ਹਰਸ਼ ਅੱਧੀ ਛੁੱਟੀ ਤੱਕ ਸਕੂਲ ਦੇ ਵਿੱਚ ਸੀ, ਉਸ ਤੋਂ ਬਾਅਦ ਹੀ ਜੋ ਕਾਰਵਾਈ ਸੀ ਉਹ ਕੀਤੀ ਜਾ ਰਹੀ ਸੀ। ਪਰ ਹੁਣ ਪੁਲਿਸ ਨੂੰ ਲੱਗਿਆ ਕਿ ਇੱਥੇ ਤਾਂ ਸਾਡੇ ਹੱਥ ਕੁਝ ਨਹੀਂ ਲੱਗ ਰਿਹਾ, ਕਿਉਂ ਨਾ ਜਦੋਂ ਹਰਸ਼ ਸਕੂਲ ਦੇ ਵਿੱਚ ਆਇਆ ਉਸ ਵੇਲੇ ਤੋਂ ਹੀ CCTV ਕੈਮਰੇ ਦੇਖੇ ਜਾਣ, ਉਸ ਵੇਲੇ ਤੋਂ ਹੀ ਆਪਣੀ ਤਫਤੀਸ਼ ਕੀਤੀ ਜਾਵੇ ਕਿ ਹਰਸ਼ ਆਖਰ ਗਿਆ ਕਿੱਥੇ। ਤਾਂ ਪੁਲਿਸ ਜਦੋਂ ਹੁਣ ਸਵੇਰੇ ਤਕਰੀਬਨ 7:15 ਦੀ CCTV footage ਦੇਖਦੀ ਹੈ ਜਦੋਂ ਹਰਸ਼ ਸਕੂਲ ਦੇ ਵਿੱਚ ਆਇਆ ਸੀ, ਉਸ ਤੋਂ ਬਾਅਦ ਪੁਲਿਸ ਦੇ ਹੱਥ ਇੱਕ CCTV footage ਲੱਗਦੀ ਹੈ ਕਿ ਹਰਸ਼ ਨੂੰ ਦੋ ਮੁੰਡਿਆਂ ਨੇ ਆਪਣੀ ਮੋਟਰਸਾਈਕਲ ਦੇ ਵਿਚਾਲੇ ਬਿਠਾਇਆ ਹੋਇਆ ਸੀ ਤੇ ਉਸ ਨੂੰ ਕਿਤੇ ਲਿਜਾ ਰਹੇ ਸੀ। ਹੁਣ ਪੁਲਿਸ ਮੋਟਰਸਾਈਕਲ ਦੀ ਤਫਤੀਸ਼ ਕਰਦੀ ਹੈ ਕਿ ਆਖਰ ਇਹ ਮੋਟਰਸਾਈਕਲ ਕਿਸ ਦਾ ਹੈ ਤੇ ਮੁੰਡਿਆਂ ਦੀਆਂ ਜੋ ਫੋਟੋਆਂ ਹੁੰਦੀਆਂ ਉਹ ਵੀ ਵਾਇਰਲ ਕੀਤੀਆਂ ਜਾਂਦੀਆਂ, ਉਸ ਬਾਰੇ ਵੀ ਪੁੱਛਿਆ ਜਾਂਦਾ ਕਿ ਆਖਰ ਇਹ ਮੁੰਡੇ ਕੌਣ ਨੇ। ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਮੁੰਡੇ ਇਸ ਸਕੂਲ ਦੇ ਹੀ ਨੇ। ਇੱਕ ਦੀ ਉਮਰ 14 ਸਾਲ ਤੇ ਇੱਕ ਦੀ ਉਮਰ 16 ਸਾਲ ਸੀ।
ਹੁਣ ਪੁਲਿਸ ਇਹਨਾਂ ਦੋਨਾਂ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਸ ਨੇ ਤਾਂ ਸਭ ਦੇ ਰੌਂਗਟੇ ਖੜੇ ਕਰ ਦਿੱਤੇ। ਪੁਲਿਸ ਨੂੰ ਪਤਾ ਲੱਗਦਾ ਕਿ ਇਹ ਸਾਰੀ ਸਾਜ਼ਿਸ਼ ਦੇ ਵਿੱਚ, ਹਰਸ਼ ਨੂੰ ਮਾਰਨ ਦੇ ਵਿੱਚ ਦੋ ਮੁੰਡੇ ਸ਼ਾਮਲ ਨਹੀਂ, ਸਗੋਂ ਇਸ ਵਿੱਚ ਤਾਂ 5 ਮੁੰਡੇ ਸ਼ਾਮਲ ਨੇ, ਜਿਸ ਵਿੱਚ ਦੋ 10ਵੀਂ ਕਲਾਸ ਦੇ ਪੜਨ ਵਾਲੇ ਸੀ ਤੇ ਤਿੰਨ 9ਵੀਂ ਕਲਾਸ ਦੇ ਪੜਨ ਵਾਲੇ ਸੀ, ਯਾਨੀ 14 ਅਤੇ 16 ਸਾਲ ਦੇ ਇਹ ਮੁੰਡੇ ਸੀ। ਸ਼ੇਖੂਪੁਰ ਦੇ ਰਹਿਣ ਵਾਲੇ 4 ਬੱਚੇ ਸੀ ਤੇ ਇਹਨਾਂ ਵਿੱਚ ਇੱਕ ਮੁੰਡਾ ਜੰਗੀਰਾਬਾਦ ਦਾ ਰਹਿਣ ਵਾਲਾ ਸੀ। ਹੁਣ ਪੁਲਿਸ ਨੂੰ ਇਹ ਦੱਸਦੇ ਨੇ ਕਿ ਜੋ 16 ਸਾਲ ਦਾ ਮੁੰਡਾ ਸੀ, 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਉਸ ਨੂੰ ਗੇਮ ਖੇਡਣ ਦੀ ਆਦਤ ਸੀ। ਉਹ ਆਨਲਾਈਨ ਗੇਮ ਖੇਡਦਾ ਸੀ। ਇੱਕ ਦਿਨ ਗੇਮ ਖੇਡਦੇ ਖੇਡਦੇ ਉਸ ਤੋਂ ਇੱਕ ਬਟਨ ਕਲਿੱਕ ਹੋ ਜਾਂਦਾ ਹੈ, ਜਿਸ ਦੇ ਨਾਲ ਉਸ ਦੀ ਮਾਂ ਦੇ ਖਾਤੇ ਦੇ ਵਿੱਚ ਜੋ 40,000 ਰੁਪਇਆ ਸੀ ਉਹ ਉੱਡ ਜਾਂਦਾ ਹੈ। ਹੁਣ ਉਹ ਡਰ ਜਾਂਦਾ ਹੈ। ਉਸ ਨੂੰ ਲੱਗਦਾ ਕਿ ਜੇ ਇਸ ਗੱਲ ਦਾ ਪਤਾ ਮੇਰੇ ਮਾਤਾ-ਪਿਤਾ ਨੂੰ ਲੱਗ ਗਿਆ ਤਾਂ ਮੇਰੇ ਕੁੱਟ ਪਵੇਗੀ। ਇਹ ਗੱਲ ਹੁਣ ਉਹ ਆਪਣੇ ਦੋਸਤਾਂ ਦੇ ਨਾਲ ਕਰਦਾ ਹੈ ਕਿ ਮੇਰੇ ਨਾਲ ਐਦਾਂ ਹੋ ਗਿਆ, ਹੁਣ ਇਸ ਪੈਸੇ ਦੀ ਭਰਪਾਈ ਕਿਵੇਂ ਕੀਤੀ ਜਾਵੇ। ਤਾਂ ਇਹਨਾਂ ਵਿੱਚੋਂ ਇੱਕ ਕਹਿੰਦਾ ਕਿ ਇਹ ਪੈਸੇ ਦੀ ਭਰਪਾਈ ਆਪਾਂ ਕਰ ਸਕਦੇ ਹਾਂ, ਆਪਾਂ ਸਕੂਲ ਦੇ ਵਿੱਚੋਂ ਕਿਸੇ ਬੱਚੇ ਨੂੰ ਕਿਡਨੈਪ ਕਰ ਲੈਂਦੇ ਹਾਂ। ਕਿਡਨੈਪ ਕਰਨ ਤੋਂ ਬਾਅਦ ਫਿਰ ਆਪਾਂ ਸਕੂਲ ਦੇ ਪ੍ਰਬੰਧਕ ਤੋਂ 5 ਲੱਖ ਰੁਪਇਆ ਫਰੌਤੀ ਮੰਗਾਂਗੇ ਤੇ ਪੈਸੇ ਆਪਣੇ ਕੋਲ ਆ ਜਾਣਗੇ, ਸਭ ਕੋਲ ਹੀ ਪੈਸੇ ਆ ਜਾਣਗੇ, ਨਾਲੇ ਜਿਹੜਾ ਤੇਰਾ 40,000 ਰੁਪਇਆ ਗਿਆਗਾ ਉਹ ਵੀ ਤੂੰ ਆਪਣੀ ਮਾਂ ਨੂੰ ਦੇ ਦੇਵੀਂ, ਉਸ ਦੇ ਖਾਤੇ ਦੇ ਵਿੱਚ ਪਾ ਦੇਵੀਂ। ਹੁਣ ਇਹਨਾਂ ਨੂੰ ਲੱਗਦਾ ਕਿ ਇਹ ਬੜਾ ਸੌਖਾ ਪਲਾਨ ਆ, ਐਦਾਂ ਹੀ ਕਰਾਂਗੇ। ਤਾਂ ਹੁਣ 9 ਜੁਲਾਈ 2022 ਦਾ ਦਿਨ ਮਿੱਥ ਲਿਆ ਜਾਂਦਾ ਹੈ। 9 ਜੁਲਾਈ 2022 ਨੂੰ ਇਹਨਾਂ ਵਿੱਚੋਂ ਇੱਕ ਮੁੰਡਾ ਟਾਇਲਟ ਦੇ ਵਿੱਚ ਖੜ ਜਾਂਦਾ ਹੈ। ਤਾਂ ਉਹ ਇਸ ਤਾਕ ਦੇ ਵਿੱਚ ਸੀ ਕਿ ਕੋਈ ਵੀ ਬੱਚਾ ਜਦੋਂ ਟਾਇਲਟ ਦੇ ਵਿੱਚ ਆਵੇਗਾ ਤਾਂ ਉਹ ਉਸ ਨੂੰ ਚੱਕੇਗਾ, ਚੱਕ ਕੇ ਜੋ ਸਕੂਲ ਦੀ ਕੰਧ ਦੇ ਬਾਹਰ ਇਸ ਦੇ 4 ਦੋਸਤ ਖੜ੍ਹੇ ਆ ਉਹਨਾਂ ਨੂੰ ਦੇ ਦੇਵੇਗਾ ਤੇ ਉਹ ਮੋਟਰਸਾਈਕਲ ਤੇ ਇਸ ਨੂੰ ਲੈ ਜਾਣਗੇ। ਉਹ ਇਸ ਗੱਲ ਤੇ ਨਹੀਂ ਖੜੇ ਸੀ ਕਿ ਹਰਸ਼ ਆਵੇਗਾ। ਉਸ ਮੁੰਡੇ ਨੂੰ ਤਾਂ ਇਹ ਲੱਗਦਾ ਸੀ ਕਿ ਕੋਈ ਵੀ ਬੱਚਾ ਆ ਜਾਵੇ, ਬਸ ਉਸ ਨੂੰ ਚੱਕ ਕੇ ਉਹ ਆਪਣੇ ਦੋਸਤਾਂ ਦੇ ਹਵਾਲੇ ਕਰ ਦੇਵੇਗਾ ਤੇ ਉਸ ਤੋਂ ਬਾਅਦ ਫਰੌਤੀ ਮੰਗੀ ਜਾਵੇਗੀ। ਹੁਣ ਮਾੜੀ ਕਿਸਮਤ ਹਰਸ਼ ਦੀ ਕਿ ਹਰਸ਼ 7:15 ਤੇ ਸਕੂਲ ਦੇ ਵਿੱਚ ਆਉਂਦਾ ਤੇ ਆਪਣਾ ਬੈਗ ਕਲਾਸ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਟਾਇਲਟ ਵੱਲ ਆ ਜਾਂਦਾ ਤੇ ਇੱਥੇ ਇਹ ਮੁੰਡਾ ਖੜਾ ਹੁੰਦਾ ਤੇ ਹਰਸ਼ ਨੂੰ ਚੱਕਦਾ, ਇਹ ਚੱਕ ਕੇ ਸਕੂਲ ਦੀ ਕੰਧ ਟਪਾਉਂਦਾ। ਉਧਰ ਇਸ ਦੇ ਦੋਸਤ ਖੜੇ ਹੁੰਦੇ ਆ, ਉਹ ਉਸ ਨੂੰ ਮੋਟਰਸਾਈਕਲ ਦੇ ਵਿਚਾਲੇ ਬਿਠਾਉਂਦੇ ਆ ਤੇ ਇੱਥੋਂ ਅਲੀਗੜ੍ਹ ਲੈ ਜਾਂਦੇ ਨੇ, ਯਾਨੀ ਦੂਸਰੇ ਜ਼ਿਲ੍ਹੇ ਦੇ ਵਿੱਚ ਲੈ ਜਾਂਦੇ ਆ। ਇਹਨਾਂ ਦੀ ਪਲੈਨਿੰਗ ਇਹ ਸੀ ਕਿ ਉੱਥੇ ਜਾ ਕੇ ਆਪਾਂ ਫੋਨ ਕਰਾਂਗੇ ਸਕੂਲ ਦੇ ਪ੍ਰਬੰਧਕ ਨੂੰ। ਹੁਣ ਦੋ ਜਾਣੇ ਤਾਂ ਮੋਟਰਸਾਈਕਲ ਤੇ ਹਰਸ਼ ਨੂੰ ਬਿਠਾ ਕੇ ਲੈ ਜਾਂਦੇ ਨੇ ਤੇ ਜੋ ਤਿੰਨ ਬਚ ਜਾਂਦੇ ਨੇ ਉਹ ਬਾਅਦ ਵਿੱਚ ਇਹਨਾਂ ਦੇ ਕੋਲ ਅਲੀਗੜ੍ਹ ਚਲੇ ਜਾਂਦੇ ਨੇ। ਤੇ ਹੁਣ ਇਹ ਇਸ ਤਾਕ ਦੇ ਵਿੱਚ ਸੀ ਕਿ ਆਪਾਂ ਸਕੂਲ ਦੇ ਪ੍ਰਬੰਧਕ ਨੂੰ ਫੋਨ ਕਰਦੇ ਹਾਂ, ਪਰ ਇਹਨਾਂ ਨੂੰ ਕੋਈ ਸਿਮ ਨਹੀਂ ਮਿਲਿਆ। ਦੁਪਹਿਰ ਤੱਕ ਇਹ ਲੱਗੇ ਰਹਿੰਦੇ ਨੇ ਕਿ ਕੋਈ ਸਿਮ ਮਿਲ ਜਾਵੇ ਜਿਸ ਤੋਂ ਕਾਲ ਕੀਤੀ ਜਾਵੇ, ਪਰ ਇਹਨਾਂ ਨੂੰ ਕੋਈ ਸਿਮ ਨਹੀਂ ਮਿਲਦਾ। ਸਗੋਂ ਜੋ ਹਰਸ਼ ਹੁੰਦਾ ਉਹ ਇਹਨਾਂ ਪੰਜਾਂ ਵਿੱਚੋਂ ਦੋ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਦੋ ਨੂੰ ਤਾਂ ਜਾਣਦਾ, ਪਰ ਮੈਂ ਤਿੰਨ ਜਾਣਿਆਂ ਨੂੰ ਨਹੀਂ ਜਾਣਦਾ। ਜਦੋਂ ਇਹ ਗੱਲ ਇਹ ਹਰਸ਼ ਦੇ ਮੂੰਹੋਂ ਸੁਣਦੇ ਆ ਤਾਂ ਇਹ ਡਰ ਜਾਂਦੇ ਆ। ਇਹਨਾਂ ਨੂੰ ਲੱਗਦਾ ਕਿ ਹਰਸ਼ ਸਾਨੂੰ ਫਸਾ ਦੇਵੇਗਾ ਤੇ ਉਸ ਤੋਂ ਬਾਅਦ ਫਿਰ ਇਹ ਸੋਚਦੇ ਆ ਕਿ ਕਿਉਂ ਨਾ ਹਰਸ਼ ਨੂੰ ਮਾਰ ਦਿੱਤਾ ਜਾਵੇ, ਨਹੀਂ ਤਾਂ ਅਸੀਂ ਫਸ ਜਾਵਾਂਗੇ। ਤਾਂ ਰੁਮਾਲ ਦੇ ਨਾਲ ਇਹ ਹਰਸ਼ ਦਾ ਗਲ ਘੁੱਟ ਦਿੰਦੇ ਨੇ। ਗਲ ਘੁੱਟਣ ਤੋਂ ਬਾਅਦ ਜੋ ਉਸ ਦੀ ਬਾਡੀ ਹੁੰਦੀ ਆ ਉਹ ਨਦੀ ਦੇ ਵਿੱਚ ਸੁੱਟ ਦਿੰਦੇ ਨੇ ਤੇ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਆ ਜਾਂਦੇ ਨੇ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਪਰ ਜਦੋਂ ਇਹ ਸਾਰੀ ਤਫਤੀਸ਼ ਹੁੰਦੀ ਹੈ ਤਾਂ ਇਹਨਾਂ ਪੰਜਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਉੱਥੇ ਇਹ 3.5 ਸਾਲ ਰਹਿੰਦੇ ਨੇ। 3.5 ਸਾਲ ਬਾਅਦ ਇਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿਵੇਂ ਜਦੋਂ ਕੋਈ ਬੰਦਾ ਗਲਤ ਕਰਦਾ ਫਿਰ ਉਸ ਗਲਤ ਨੂੰ ਸਹੀ ਕਰਨ ਲਈ ਉਸ ਨੂੰ ਪਤਾ ਨਹੀਂ ਕਿੰਨੀਆਂ ਕੁ ਹੋਰ ਗਲਤੀਆਂ ਕਰਨੀਆਂ ਪੈਂਦੀਆਂ। ਗਲਤੀਆਂ ਕਰਦੇ ਕਰਦੇ ਫਿਰ ਉਹ ਬੰਦਾ ਕ੍ਰਾਈਮ ਕਰਦਾ ਹੈ ਤੇ ਜਦੋਂ ਫਿਰ ਕ੍ਰਾਈਮ ਹੋ ਜਾਂਦਾ ਹੈ ਤਾਂ ਫਿਰ ਉਸ ਕੋਲ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਹੁੰਦਾ, ਜਿਵੇਂ ਇਹਨਾਂ ਮੁੰਡਿਆਂ ਨੇ ਕੀਤਾ। ਇਹ ਮੁੰਡੇ ਭਾਵੇਂ ਬਾਲ ਸੁਧਾਰ ਘਰ ਦੇ ਵਿੱਚੋਂ ਬਾਹਰ ਆ ਗਏ, ਪਰ ਇਹਨਾਂ ਦੀ ਜ਼ਿੰਦਗੀ ਉਦਾਂ ਦੀ ਨਹੀਂ ਰਹੀ, ਕਿਉਂਕਿ ਲੋਕ ਇਹਨਾਂ ਨੂੰ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੀ ਮੰਨਦੇ ਨੇ ਤੇ ਇਹਨਾਂ ਤੋਂ ਦੂਰੀ ਬਣਾ ਕੇ ਹਮੇਸ਼ਾ ਰੱਖਦੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।